ਨਮਸਕਾਰ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਦੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ, ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀ ਖਬਰ ਤੇ ਗੱਲਬਾਤ ਕਰਾਂਗੇ। ਵੱਡੀ ਖੁਸ਼ਖਬਰੀ ਦੀ ਗੱਲ ਆ ਕਿ PU ਬਚਾਓ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਗਈਆਂ ਨੇ ਤੇ ਹੁਣ ਉਹਨਾਂ ਨੇ ਕੀ ਕੀਤਾ ਹੈ ਕਿ ਜੇਤੂ ਰੈਲੀ ਕਰਕੇ ਘੋਲ ਨੂੰ ਸਮਾਪਤ ਕਰਨ ਦਾ ਐਲਾਨ ਕਰ ਦਿੱਤਾ ਹੈ। ਕੀ ਕਹਿਣਾ ਚਾਹੋਗੇ?
ਕੱਲ ਦੁਪਹਿਰ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਉਣ ਲਈ ਜਿਹੜਾ ਵਿਦਿਆਰਥੀਆਂ ਵੱਲੋਂ ਪੱਕਾ ਮੋਰਚਾ ਲਾਇਆ ਗਿਆ ਸੀ, ਉਸ ਮੋਰਚੇ ਦੇ ਵਿੱਚ ਆ ਕੇ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਪ੍ਰੋਫੈਸਰ ਰੇਨੂ ਵਿਗ ਹੋਰਾਂ ਨੇ ਇਹ ਐਲਾਨ ਕੀਤਾ ਕਿ ਵਿਦਿਆਰਥੀਆਂ ਦੀਆਂ ਵਾਜਬ ਤੇ ਹੱਕੀ ਮੰਗਾਂ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਸੀਗੀਆਂ, ਉਹ ਕੇਂਦਰ ਗੌਰਮੈਂਟ ਨੇ ਮੰਨ ਲਈਆਂ ਨੇ।
ਜੀ ਜੀ ਹੂੰ ਜੀ ਹੂੰ ਜੀ
ਜਿਵੇਂ ਆਪਣੇ ਦਰਸ਼ਕਾਂ ਨੂੰ ਨਾਲ ਰਲਾਉਣ ਲਈ ਮੈਂ ਦੱਸ ਦੇਵਾਂ ਕਿ ਪਿਛਲੇ ਦਿਨਾਂ 'ਚ ਇੱਕ ਬੇਚੈਨੀ ਦਾ ਮਾਹੌਲ ਬਣਿਆ ਹੋਇਆ ਸੀ ਤੇ ਉਸ ਬੇਚੈਨੀ ਦੇ ਮਾਹੌਲ ਵਿੱਚੋਂ ਇੱਕ ਨੋਟੀਫਿਕੇਸ਼ਨ ਆਉਂਦੀ ਹੈ ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਸਟਰਕਚਰ ਹੈ ਉਹਨੂੰ ਬਦਲਣ ਦੀ ਇੱਕ ਵਿਉਂਤਬੰਦੀ ਸੈਂਟਰ ਗੌਰਮੈਂਟ ਉਲੀਕਦਾ ਹੈ।
ਬਿਲਕੁਲ ਜੀ। ਜੀ ਜੀ
ਫਿਰ ਉਹਨੂੰ ਚੈਲੰਜ ਹੁੰਦਾ ਹੈ, ਫਿਰ ਉਹ ਨੋਟੀਫਿਕੇਸ਼ਨ ਵਾਪਸ ਹੁੰਦੀ ਹੈ, ਫਿਰ ਨੋਟੀਫਿਕੇਸ਼ਨ ਹੁੰਦੀ ਹੈ, ਫਿਰ ਵਾਪਸ ਹੁੰਦੀ ਹੈ ਤੇ ਅਲਟੀਮੇਟ ਵਿਦਿਆਰਥੀ ਇੱਕ ਪੱਕਾ ਮੋਰਚਾ ਲਾ ਦਿੰਦੇ ਨੇ।
ਹੂੰ
ਉਸ ਪੱਕੇ ਮੋਰਚੇ ਦਾ ਮਕਸਦ ਇਹ ਸੀ ਕਿ ਇਸ ਯੂਨੀਵਰਸਿਟੀ ਵਿੱਚ ਜਿਹੜਾ ਅੰਗਰੇਜ਼ਾਂ ਨੇ ਡੈਮੋਕ੍ਰੈਟਿਕ ਸੈਟਅਪ ਉਸਾਰਿਆ ਹੋਇਆ ਉਹ ਅਸੀਂ ਖਤਮ ਨਹੀਂ ਹੋਣ ਦੇਣਾ।
ਜੀ ਜੀ ਬਿਲਕੁਲ ਜੀ।
ਜਿਹੜੀਆਂ ਚੰਗੀਆਂ ਪਿਰਤਾਂ ਸਾਡੇ ਇਹ ਸਮਾਜ ਵਿੱਚ ਪਹਿਲਾਂ ਦੀਆਂ ਚੱਲ ਰਹੀਆਂ ਨੇ, ਅਸੀਂ ਉਹਨਾਂ ਦੀ ਰਾਖੀ ਕਰਨੀ ਹੈ।
ਹੂੰ
ਸੋ ਇਹਦੇ ਲਈ ਪੰਜਾਬ ਭਾਜਪਾ ਵੀ ਜਿਹੜੀ ਹੈ ਉਹ ਨਿੱਤਰ ਕੇ ਜੇ ਮੈਂ ਕਹਾਂ ਤਾਂ ਉਹ ਨਹੀਂ ਆਈ, ਪਰੰਤੂ ਉਹਨਾਂ ਨੂੰ ਇਹ ਲੱਗਣ ਲੱਗਿਆ ਸੀ ਕਿ ਪੰਜਾਬ ਦੀ ਧਰਤੀ ਤੇ ਜੇ ਅਸੀਂ ਆਪਣੇ ਪੈਰ ਲਾਉਣੇ ਆ, ਜੇ ਅਸੀਂ ਪੰਜਾਬ 'ਚ ਸਿਆਸਤ ਕਰਨੀ ਹੈ ਤਾਂ ਇਹਨਾਂ ਮੁੱਦਿਆਂ ਤੇ ਸਾਨੂੰ ਪੰਜਾਬੀਆਂ ਦੇ ਨਾਲ ਖੜਨਾ ਪੈਣਾ।
ਜੀ ਹੂੰ ਜੀ ਹੂੰ ਜੀ।
ਇਸ ਕਰਕੇ ਇਹ ਜਿਹੜਾ ਮੋਰਚਾ ਸੀਗਾ, ਇਹ ਕੱਲ ਇਹਦਾ ਜਿੱਤ ਦਾ ਐਲਾਨ ਜਿਹੜਾ ਹੋ ਚੁੱਕਾ ਹੈ।
ਹੂੰ
ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿਉਂਕਿ ਛੱਬੀ ਤਰੀਕ ਨੂੰ ਇੱਕ ਵੱਡੀ ਹਿਸਟੋਰੀਕਲ ਰੈਲੀ ਜਿਹੜੀ ਹੈ ਉਹ ਇਸ ਮੋਰਚੇ ਵੱਲੋਂ ਕੀਤੀ ਗਈ, ਜਿਹਦੇ ਵਿੱਚ ਅਪਰੋਕਸੀਮੇਟਲੀ ਅਨੁਮਾਨ ਹੈ ਕਿ ਵੀਹ ਹਜ਼ਾਰ ਜਿਹੜੇ ਪੰਜਾਬੀ ਨੇ ਗਏ ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਉਸ ਸਟੇਜ ਤੇ ਪਹੁੰਚੇ ਸੀ ਤੇ ਉਹਨਾਂ ਚੋਂ ਕਈਆਂ ਨੇ ਹਾਜ਼ਰੀ ਵੀ ਲਵਾਈ।
ਜੀ ਜੀ ਹੂੰ ਹੂੰ ਜੀ।
ਹੁਣ ਇੱਕ ਗੱਲ ਦੀ ਭਿਣਕ ਇੱਥੋਂ ਪੈਣ ਲੱਗ ਪਈ ਸੀ ਕਿ ਜਿਸ ਤਰ੍ਹਾਂ ਦਿੱਲੀ ਵਿੱਚ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਇੱਕ ਮੋਰਚਾ ਸਾਲ ਭਰ ਚੱਲਦਾ ਹੈ ਤੇ ਅਲਟੀਮੇਟ ਉਸ ਮੋਰਚੇ ਦੀ ਜਿੱਤ ਹੁੰਦੀ ਹੈ, ਇਹ ਉਸੇ ਤਰਜ਼ ਤੇ ਮੋਰਚਾ ਜਿਹੜਾ ਲੱਗ ਗਿਆ।
ਹੂੰ ਜੀ ਹੂੰ ਜੀ।
ਇਸ ਮੋਰਚੇ ਦੀ ਵੱਖਰਤਾ ਇਹ ਸੀ ਕਿ ਇਹ ਮੋਰਚਾ ਚੰਡੀਗੜ੍ਹ 'ਚ ਲੱਗ ਰਿਹਾ, ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਇਹ ਦੋ ਸੂਬਿਆਂ ਦੀ ਰਾਜਧਾਨੀ ਹੈ।
ਜੀ ਜੀ
ਇਹ ਮੋਰਚਾ ਪੰਜਾਬ ਦੇ ਅਪਰੋਚ ਵਿੱਚ ਹੈ ਜਿੱਥੇ ਪੰਜਾਬੀ ਸਵੇਰੇ ਜਾ ਕੇ ਸ਼ਾਮ ਨੂੰ ਘਰ ਆ ਸਕਦੇ ਨੇ।
ਹੂੰ
ਇਸ ਕਰਕੇ ਇਸ ਮੋਰਚੇ ਤੋਂ ਸਰਕਾਰ ਨੂੰ ਇਸ ਤਰ੍ਹਾਂ ਦੀ ਭਿਣਕ ਪੈਣ ਲੱਗ ਪਈ ਸੀ।
ਜੀ।
ਰਹੀ ਗੱਲ ਕਿਸਾਨਾਂ ਦੇ ਨਾਲ, ਇੱਥੇ ਵਿਦਿਆਰਥੀ ਵੀ ਸੀਗੇ।
ਹੂੰ ਬਿਲਕੁਲ।
ਵਿਦਿਆਰਥੀਆਂ ਵਿੱਚ ਜਵਾਨ ਮੁੰਡਿਆਂ ਦੇ ਨਾਲ ਜਵਾਨ ਬੱਚੀਆਂ ਜਿਹੜੀਆਂ ਉਹ ਆਗੂ ਰੋਲ ਨਿਭਾ ਰਹੀਆਂ ਸੀਗੀਆਂ।
ਹੂੰ ਬਿਲਕੁਲ।
ਜਦੋਂ ਕੁੜੀਆਂ ਘਰਾਂ ਚੋਂ ਬਾਹਰ ਨਿਕਲ ਕੇ ਅੰਦੋਲਨ 'ਚ ਸ਼ਾਮਲ ਹੋਣਗੀਆਂ ਤਾਂ ਯਕੀਨਨ ਉਹਨਾਂ ਦੇ ਮਾਪੇ, ਉਹਨਾਂ ਦੇ ਭਰਾ ਉਹ ਘਰੀਂ ਨਹੀਂ ਬੈਠਣਗੇ, ਉਹ ਵੀ ਅੰਦੋਲਨ 'ਚ ਸ਼ਾਮਲ ਹੋਣਗੇ।
ਹੂੰ ਜੀ ਜੀ।
ਇਸ ਕਰਕੇ ਇਸ ਅੰਦੋਲਨ ਦੀ ਜਿਹੜੀ ਕਿਆਸ ਰਾਈ ਹੈ ਉਹ ਕਿਸਾਨ ਅੰਦੋਲਨ ਤੋਂ ਵੀ ਵੱਡੀ ਲੱਗਣ ਲੱਗ ਪਈ ਸੀ ਕਿ ਇਹ ਤਾਂ ਯੂਨੀਵਰਸਿਟੀ ਦੇ ਛੱਬੀ ਤਰੀਕ ਨੂੰ ਪੇਪਰ ਹੈ, ਇਹ ਅਗਲਿਆਂ ਨੇ ਕਿਹਾ ਅਸੀਂ ਪੇਪਰ ਨਹੀਂ ਦੇਣ ਦੇਣੇ।
ਹੂੰ ਜੀ ਬਿਲਕੁਲ। ਹੂੰ
ਹੁਣ ਪੇਪਰ ਤੁਹਾਨੂੰ ਬੰਦ ਕਰਦੇ, ਤੁਸੀਂ ਪੇਪਰ ਛੇ ਮਹੀਨੇ ਸਾਲ ਲਈ ਬੰਦ ਨਹੀਂ ਕਰ ਸਕਦੇ, ਤੁਹਾਨੂੰ ਆਪਣਾ ਜਿਹੜਾ ਸਟਰਕਚਰ ਹੈ ਚਲਾਉਣਾ ਪਵੇਗਾ।
ਜੀ ਬਿਲਕੁਲ। ਹੂੰ
ਸੋ ਇਸ ਲਈ ਇੱਕ ਦੋ ਮੀਟਿੰਗਾਂ ਵਾਈਸ ਚਾਂਸਲਰ ਪ੍ਰੋਫੈਸਰ ਰੇਨੂ ਵਿਗ ਹੋਰਾਂ ਨੇ ਕੇਂਦਰ ਗਵਰਨਮੈਂਟ ਨਾਲ ਕੀਤੀਆਂ ਸੀਗੀਆਂ ਤੇ ਜਿਹਦੇ ਚੋਂ ਇਹ ਭਿਣਕ ਲੱਗਣ ਲੱਗ ਪਈ ਸੀ ਕਿ ਇਹ ਸਮਝੌਤਾ ਕਿਸੇ ਸਿਰ ਬੰਨੇ ਲੱਗ ਜਾਣਾ।
ਕੀਤੀਆਂ ਸੀ ਜੀ ਬਿਲਕੁਲ। ਹੂੰ ਜੀ।
ਸੋ ਇੱਕ ਜਦੋਂ ਉਹਨਾਂ ਨੇ ਐਲਾਨ ਕਰਤਾ, ਉਹ ਚੋਂ ਵਿਦਿਆਰਥੀ ਆਗੂਆਂ ਨੇ ਆਪਣੇ ਕਿਸਾਨ ਆਗੂਆਂ ਨਾਲ ਸਲਾਹ ਮਸ਼ਵਰਾ ਕਰਕੇ ਇਹ ਜਿਹੜੀ ਜੇਤੂ ਰੈਲੀ ਕਰਨ ਤੋਂ ਬਾਅਦ ਉਹ ਘੋਲ ਸਮਾਪਤ ਕਰ ਦਿੱਤਾ ਹੈ।
ਹੂੰ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਸੈਨੇਟ ਹੈ ਉਹਦਾ ਐਲਾਨ ਹੋ ਚੁੱਕਾ ਹੈ ਕਿ ਸੱਤ ਸਤੰਬਰ ਤੋਂ ਇਹਦੀ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋਏਗਾ।
ਜੀ ਜੀ।
ਚੋਣਾਂ ਸੱਤ ਸਤੰਬਰ ਵੀਹ ਸੌ ਛੱਬੀ ਨੂੰ ਆਰੰਭ ਹੋਣ ਜਾ ਰਹੀਆਂ।
ਜੀ ਬਿਲਕੁਲ। ਸਰ, ਤੁਸੀਂ ਕਿਹਾ ਕਿ ਚੋਣ ਪ੍ਰਕਿਰਿਆ ਦਾ ਜਿਹੜਾ ਐਲਾਨ ਹੋ ਚੁੱਕਾ ਹੈ ਤੇ ਇਸ ਦਾ ਪੂਰਾ ਸ਼ਡਿਊਲ ਜਿਹੜਾ ਉਹ ਕੀ ਹੋਏਗਾ VOTING ਦਾ?
ਹਾਂਜੀ, ਕਿਉਂਕਿ ਇਹ ਚੋਣਾਂ ਜਿਵੇਂ ਦੇਸ਼ ਦੇ ਹੋਰ ਚੁਣਾਵੀ ਪ੍ਰਬੰਧ ਨੇ ਉਹਨਾਂ ਵਾਂਗੂ ਹੁੰਦੀਆਂ ਨੇ, ਬਕਾਇਦਾ ਇਹਦੀ ਨੋਟੀਫਿਕੇਸ਼ਨ ਹੁੰਦੀ ਹੈ, ਨੋਮੀਨੇਸ਼ਨ ਲਈ ਸਮਾਂ ਦਿੱਤਾ ਜਾਂਦਾ ਹੈ, ਵਿਡਰਾਅਲ ਲਈ ਸਮਾਂ ਦਿੱਤਾ ਜਾਂਦਾ ਹੈ, ਜੇ ਲੋੜ ਪਈ ਤੇ ਚੋਣਾਂ ਹੁੰਦੀਆਂ ਨੇ।
ਜੀ।
ਵੱਖ-ਵੱਖ ਜਿਹੜੇ ਕੰਸਟੀਚੁਐਂਸੀਜ਼ ਨੇ ਉਹਨਾਂ ਦੀਆਂ ਤਰੀਕਾਂ ਦਾ ਐਲਾਨ ਕਰਤਾ ਗਿਆ।
ਹੂੰ
ਜੇ ਮੈਂ ਦੱਸ ਕੇ ਹਟਿਆ ਕਿ ਸੱਤ ਸਤੰਬਰ ਵੀਹ ਸੌ ਛੱਬੀ ਨੂੰ ਉਹ ਇਹਦੀ ਸ਼ੁਰੂਆਤ ਹੋਣੀ ਹੈ।
ਹੂੰ
ਇਹ ਇਹਦੇ ਮਤਲਬ ਵੱਖ-ਵੱਖ ਫੇਜ਼ਸ ਹੁੰਦੇ ਨੇ, ਜਿਨ੍ਹਾਂ ਵਿੱਚੋਂ ਪ੍ਰੋਫੈਸਰ ਕੰਸਟੀਚੁਐਂਸੀ ਦੀਆਂ ਚੋਣਾਂ ਚੌਦਾਂ ਸਤੰਬਰ ਨੂੰ ਹੋ ਜਾਣੀਆਂ ਨੇ, ਜਿਹੜੇ ਯੂਨੀਵਰਸਿਟੀ ਚੋਂ ਹੋਣਗੀਆਂ।
ਜੀ ਜੀ। ਹੂੰ
ਆਰਟਸ ਕਾਲਜਾਂ ਦੇ ਮੁਖੀਆਂ ਦੀਆਂ ਚੋਣਾਂ ਵੀਹ ਸਤੰਬਰ ਨੂੰ ਹੋ ਜਾਣਗੀਆਂ।
ਜੀ।
ਸਾਰਿਆਂ ਤੋਂ ਵੱਡੀ ਕੰਸਟੀਚੁਐਂਸੀ ਤੇ ਅਹਿਮ ਕੰਸਟੀਚੁਐਂਸੀ ਜਿਹੜੀ ਹੈ ਉਹ ਗ੍ਰੈਜੂਏਟ ਕੰਸਟੀਚੁਐਂਸੀ ਮੰਨੀ ਜਾਂਦੀ ਹੈ।
ਹੂੰ
ਇਸ ਕੰਸਟੀਚੁਐਂਸੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਵੀਹ ਸਤੰਬਰ ਨੂੰ ਹੋ ਜਾਣਗੀਆਂ।
ਹੂੰ
ਮਤਲਬ ਵੱਡਾ ਜਿਹੜਾ ਚੋਣਾਂ ਦਾ ਦੰਗਲ ਹੈ ਉਹ ਵੀਹ ਸਤੰਬਰ ਵਾਲੇ ਦਿਨ ਹੀ ਹੋਵੇਗਾ।
ਜੀ।
ਤੇ ਕੁਝ ਫੈਕਲਟੀਜ਼ ਦੀਆਂ ਜਿਹੜੀਆਂ ਰਹਿੰਦੀਆਂ ਚੋਣਾਂ ਨੇ ਉਹ ਚਾਰ ਅਕਤੂਬਰ ਨੂੰ ਹੋ ਜਾਣਗੀਆਂ।
ਹੂੰ
ਉਸ ਤੋਂ ਬਾਅਦ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਪ੍ਰੈਫਰੈਂਸ ਵਾਈਜ਼ ਵੋਟ ਪੈਂਦੀ ਹੈ, ਉਹਦੇ ਮੁਤਾਬਕ ਹੋ ਜਾਣਗੇ।
ਜੀ।
ਸੋ ਕੁੱਲ ਮਿਲਾ ਕੇ ਇਹ ਸਿੱਟਾ ਇਹ ਕੱਢਿਆ ਜਾ ਰਿਹਾ ਹੈ ਕਿ ਜਿਸ ਸੈਨੇਟ ਤੋਂ ਪਿਛਲੇ ਲੰਮੇ ਸਮੇਂ ਤੋਂ ਸੈਂਟਰ ਗਵਰਨਮੈਂਟ ਭੱਜ ਰਹੀ ਸੀ ਤੇ ਇਹਦੇ ਜਮਹੂਰੀ ਪ੍ਰਕਿਰਿਆ ਨੂੰ ਰੋਕ ਰਹੀ ਸੀ, ਉਸ ਪ੍ਰਕਿਰਿਆ ਨੂੰ ਲੋਕਾਂ ਨੇ ਆਪਣੀ ਸ਼ਕਤੀ ਦੇ ਨਾਲ ਬਹਾਲ ਕਰਵਾ ਲਿਆ ਔਰ ਇਹ ਸਭ ਤੋਂ ਵੱਡੀ ਗੱਲ ਹੈ।
ਹੂੰ ਜੀ। ਹੂੰ ਬਹਾਲ ਕਰਵਾ ਲਿਆ ਜੀ। ਜੀ ਬਿਲਕੁਲ ਸਰ। ਸਰ, ਇਹਨਾਂ ਸੈਨੇਟ ਚੋਣਾਂ ਨੂੰ ਇੰਨੀ ਅਹਿਮੀਅਤ ਕਿਉਂ ਦਿੱਤੀ ਜਾ ਰਹੀ ਹੈ, ਕੀ ਕਾਰਨ ਹੈ?
ਦੇਖੋ, ਹਿੰਦੁਸਤਾਨ ਵਿੱਚ ਗਿਣਤੀ ਦੀਆਂ ਅੱਠ ਦਸ ਯੂਨੀਵਰਸਿਟੀਆਂ ਨੇ ਜਿਹੜੀਆਂ ਅੰਗਰੇਜ਼ਾਂ ਨੇ ਸਥਾਪਿਤ ਕੀਤੀਆਂ ਤੇ ਜਿਹਦਾ ਜਿਹੜਾ ਪ੍ਰਬੰਧ ਹੈ ਉਹ ਡੈਮੋਕ੍ਰੈਟਿਕ ਰੱਖਿਆ ਗਿਆ।
ਜੀ ਜੀ ਜੀ
ਡੈਮੋਕ੍ਰੈਟਿਕ ਪ੍ਰਬੰਧ ਇਸ ਤਰ੍ਹਾਂ ਜੇ ਮੈਂ ਕਹਾਂ ਕਿ ਵੱਖ-ਵੱਖ ਕੰਸਟੀਚੁਐਂਸੀ ਵਿੱਚੋਂ ਚੁਣੇ ਹੋਏ ਲੋਕ ਜਿਹੜੇ ਆਉਂਦੇ ਨੇ, ਉਹ ਹਰ ਗੱਲ ਤੇ ਉੱਥੇ ਬਹਿਸਦੇ ਨੇ, ਗੱਲ ਕਰਦੇ ਨੇ, ਵਿਚਾਰ ਵਟਾਂਦਰਾ ਹੁੰਦਾ ਹੈ।
ਹੂੰ
ਭਾਰੂ ਮਤ ਦੀ ਸਹਿਮਤੀ ਦੇ ਨਾਲ ਹੀ ਜੇ ਫੀਸ ਵਧਣੀ ਹੈ ਤਾਂ ਕਿੰਨੀ ਵਧਣੀ ਹੈ, ਜੇ ਨਵੀਂ ਡਿਵੈਲਪਮੈਂਟ ਹੋਣੀ ਹੈ ਕੀ ਹੋਣੀ ਹੈ ਤੇ ਕਿੰਨੀ ਹੋਣੀ ਹੈ, ਕੀ ਨਵੇਂ ਹੋਸਟਲਾਂ ਦੀ ਲੋੜ ਹੈ ਕਿ ਨਹੀਂ ਲੋੜ, ਜੇ ਸਿਲੇਬਸ ਬਦਲੇ ਜਾਣੇ ਨੇ ਤਾਂ ਸਿਲੇਬਸ ਕਿੱਧਰ ਨੂੰ ਜਾਣੇ ਨੇ।
ਹੂੰ ਜੀ ਜੀ ਕਿੰਨੀ ਹੋਣੀ ਹੈ? ਜੀ ਜੀ ਹੂੰ
ਤੁਸੀਂ ਹੈਰਾਨ ਹੋਵੋਗੇ ਕਿ ਦੇਸ਼ ਵਿੱਚ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਖਤਰਾ ਜਿਹੜਾ ਸੋਸ਼ਲ ਸਾਇੰਸਿਜ਼ ਨੂੰ ਬਣ ਰਿਹਾ ਹੈ, ਇੱਕ ਐਸਾ ਐਨਵਾਇਰਮੈਂਟ ਪੈਦਾ ਕੀਤਾ ਜਾ ਰਿਹਾ ਵੀ ਜਿਸ 'ਚ ਇਹ ਗੱਲ ਸਿੱਧ ਕੀਤੀ ਜਾ ਰਹੀ ਹੈ ਵੀ ਹੁਣ ਸੋਸ਼ਲ ਸਾਇੰਸਿਜ਼ ਪੜ੍ਹਨ ਦਾ ਕੋਈ ਲੋੜ ਨਹੀਂ ਗੀ, ਕਿਉਂਕਿ ਇਹ ਇਹਦੇ ਨਾਲ ਰੁਜ਼ਗਾਰ ਨਹੀਂ ਜੁੜਿਆ।
ਜੀ ਜੀ ਹੂੰ
ਜਦ ਕਿ ਜੇ ਅਸੀਂ ਸੋਸ਼ਲ ਸਾਇੰਸਿਜ਼ ਨੂੰ ਜ਼ਿੰਦਗੀ ਚੋਂ ਮਨਫੀ ਕਰ ਲਾਂਗੇ ਨਾ, ਤਾਂ ਸੁਸਾਇਟੀ ਮਨਫੀ ਹੁੰਦੀ ਹੈ।
ਜੀ
ਇਸੇ ਤਰੀਕੇ ਨਾਲ ਲੈਂਗੁਏਜ ਦੇ ਤੇ ਵੀ ਹਮਲੇ ਹੋ ਰਹੇ ਨੇ, ਜਿਹੜੀਆਂ ਸਾਡੀਆਂ ਸਥਾਨਕ ਬੋਲੀਆਂ ਨੇ ਉਹ ਖਤਮ ਕਰਨ ਦੇ ਉਪਰਾਲੇ ਹੋ ਰਹੇ ਨੇ।
ਹੂੰ ਜੀ
ਸੋ ਇਸ ਸਾਰੇ ਦਾਰੋਮਦਾਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਅੱਜ ਵਿਦੇਸ਼ੀ ਯੂਨੀਵਰਸਿਟੀਆਂ ਆ ਰਹੀਆਂ ਨੇ, ਬਹੁਤ ਵੱਡੇ ਵੱਡੇ ਇਹ ਪਰਿਵਾਰ ਜਿਹੜੇ ਨੇ ਉਹ ਐਜੂਕੇਸ਼ਨ ਦੇ ਇਸ ਮੁਨਾਫਾ ਕਮਾਊ ਯੁੱਗ ਵਿੱਚ ਪ੍ਰਵੇਸ਼ ਕਰ ਰਹੇ ਨੇ, ਉੱਥੇ ਕੁਝ ਯੂਨੀਵਰਸਿਟੀਆਂ ਹੀ ਐਸੀਆਂ ਬਚ ਜਾਣਗੀਆਂ ਜਿਹੜੀਆਂ ਸਰਕਾਰੀ ਹੋਣਗੀਆਂ ਤੇ ਜਿਹੜੀਆਂ ਵਧੀਆ ਸੰਚਾਲਨ ਅਧੀਨ ਹੋਣਗੀਆਂ ਤੇ ਵਧੀਆ ਕੰਮ ਕਰ ਰਹੀਆਂ ਹੋਣਗੀਆਂ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮੁਕਾਬਲੇ ਤੇ ਉਹ ਸਟੈਂਡ ਕਰ ਰਹੀਆਂ ਹੋਣਗੀਆਂ।
ਜੀ ਹੂੰ ਜੀ ਜੀ
ਤੁਸੀਂ ਦੇਖੋ ਵੀ ਇਹਨਾਂ ਯੂਨੀਵਰਸਿਟੀਆਂ ਨਾਲ ਜੁੜੇ ਹੋਏ ਕਾਲਜ ਹੁੰਦੇ ਨੇ, ਕਾਲਜਾਂ ਦੀਆਂ ਗ੍ਰਾਂਟ ਇਨ ਏਡ ਦੀਆਂ ਪੋਸਟਾਂ ਖਤਮ ਹੋ ਰਹੀਆਂ, ਭਰੀਆਂ ਨਹੀਂ ਜਾ ਰਹੀਆਂ।
ਹੂੰ
ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਨੇ, ਭਰੀਆਂ ਨਹੀਂ ਜਾ ਰਹੀਆਂ। ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਖਾਲੀ ਹੋ ਰਹੀਆਂ ਨੇ, ਭਰੀਆਂ ਨਹੀਂ ਜਾ ਰਹੀਆਂ।
ਬਿਲਕੁਲ ਜੀ।
ਇਹਦਾ ਮਤਲਬ ਇਹ ਹੈ ਕਿ ਸਰਕਾਰੀ ਤੰਤਰ ਇਸ ਗੱਲ ਤੋਂ ਬੜਾ ਸੁਚੇਤ ਹੈ ਕਿ ਅਸੀਂ ਇਹ ਜਿਹੜੇ ਵਿੱਦਿਆ ਦਾ ਚਾਨਣ ਵੰਡਦੇ ਅਦਾਰੇ ਨੇ ਨਾ, ਇਹ ਅਦਾਰੇ ਅਸੀਂ ਬੰਦ ਕਰਨੇ ਨੇ, ਇਹ ਹਰ ਹਾਲਤ 'ਚ ਬੰਦ ਕਰਨੇ ਨੇ।
ਹੂੰ ਜੀ ਬਿਲਕੁਲ।
ਜੇ ਤੁਸੀਂ ਇਹਨੂੰ ਚੱਲਦਿਆਂ ਰੱਖਣਾ ਤਾਂ ਤੁਹਾਨੂੰ ਇਹਦੀ ਲੜਾਈ ਲੜਨੀ ਪੈਗੀ। ਇਹ ਗੱਲ ਵਿਦਿਆਰਥੀਆਂ ਨੇ ਸਮਝ ਲਈ ਹੈ।
ਹੂੰ ਜੀ
ਮੈਂ ਸਮਝਦਾ ਕਿ ਮੇਰੇ ਵਰਗਾ ਇੱਕ ਸਧਾਰਨ ਪਰਿਵਾਰ ਦਾ ਵਿਅਕਤੀ ਜੇ ਪੜ੍ਹ ਸਕਿਆ ਤਾਂ ਉਹਦੀ ਵਜ੍ਹਾ ਇਹ ਸਰਕਾਰੀ ਸਕੂਲ, ਸਰਕਾਰੀ ਕਾਲਜ ਤੇ ਸਰਕਾਰੀ ਯੂਨੀਵਰਸਿਟੀਆਂ।
ਹੂੰ ਹੂੰ ਜੀ
ਜੇ ਸਰਕਾਰੀ ਕਾਲਜ, ਸਰਕਾਰੀ ਸਕੂਲ ਤੇ ਸਰਕਾਰੀ ਯੂਨੀਵਰਸਿਟੀਆਂ ਨਾ ਹੋਣ ਤਾਂ ਸ਼ਾਇਦ ਮੇਰਾ ਬਾਪ ਜਿਹੜਾ ਆ ਉਹ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਇੰਨੀ ਫੀਸ ਨਾ ਦੇ ਸਕਦਾ।
ਹੂੰ
ਸੋ ਮੈਂ ਬਹੁਤ ਸਾਰੇ ਐਸੇ ਧੀਆਂ ਪੁੱਤਾਂ ਨੂੰ ਜਾਣਦਾ ਜਿਹੜੇ ਵਿਚਾਰੇ ਪੜ੍ਹਨਾ ਚਾਹੁੰਦੇ ਨੇ, ਘਰਾਂ ਦੀਆਂ ਹਾਲਤਾਂ ਬਹੁਤ ਮਾੜੀਆਂ ਨੇ। ਮੈਂ ਐਸੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਜਾਣਦਾ ਜਿਹੜੇ ਰਾਤ ਨੂੰ ਕੰਮ ਕਰਦੇ ਨੇ, ਸਵੇਰੇ ਪੜ੍ਹਦੇ ਨੇ, ਜਿਨ੍ਹਾਂ ਦੇ ਘਰ ਵੀ ਕਿਰਾਏ ਤੇ ਨੇ। ਉਹਨਾਂ ਲੋਕਾਂ ਨੇ ਜੇ ਪੜ੍ਹਾਈ ਦਾ ਸੁਪਨਾ ਪੂਰਾ ਕਰਨਾ ਹੈ ਨਾ, ਤਾਂ ਉਹ ਸੁਪਨਾ ਤਾਂ ਹੀ ਪੂਰਾ ਹੋਣਾ ਆ ਕਿ ਉਹਨਾਂ ਲਈ ਇਹ ਯੂਨੀਵਰਸਿਟੀਆਂ ਬਚਣ।
ਜੀ ਜੀ। ਹੂੰ
ਹੁਣ ਇਹ ਯੂਨੀਵਰਸਿਟੀ ਮਹਿੰਗੀ ਨਹੀਂ ਹੋ ਸਕਦੀ, ਇਸ ਯੂਨੀਵਰਸਿਟੀ ਦਾ ਸਿਲੇਬਸ ਨਹੀਂ ਬਦਲਿਆ ਜਾ ਸਕਦਾ, ਇਸ ਯੂਨੀਵਰਸਿਟੀ ਦਾ ਵਰਕਾ ਚੁੱਕ ਕੇ ਇੱਧਰੋਂ ਇੱਧਰ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਇਹਦੇ ਰਾਖੇ ਲੋਕ ਨੇ।
ਬਿਲਕੁਲ। ਹੂੰ ਜੀ।
ਲੋਕ ਡੈਮੋਕ੍ਰੈਟਿਕ ਤਰੀਕੇ ਨਾਲ ਜਦੋਂ ਆਪਣੇ ਨੁਮਾਇੰਦਿਆਂ ਦੀ ਚੋਣ ਕਰਦੇ ਨੇ, ਚਾਰ ਸਾਲਾਂ ਲਈ ਚੁਣੇ ਜਾਂਦੇ ਨੇ, ਤਾਂ ਬੜੀ ਘੋਖ ਪੜਤਾਲ ਹੁੰਦੀ ਹੈ।
ਹੂੰ
ਮੈਂ ਤੁਸੀਂ ਹੈਰਾਨ ਹੋਵੋਗੇ ਕਿ ਇਸ ਪੰਜਾਬ ਵਿੱਚ ਅਕਾਲੀ ਦਲ ਤੇ ਭਾਜਪਾ ਲੰਮਾ ਸਮਾਂ ਰਾਜ ਕਰਦੀ ਰਹੀ, ਪਰ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ ਉਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਜਿਹੜੇ ਆਟੇ 'ਚ ਲੂਣ ਬਰਾਬਰ ਹੁੰਦੇ ਨੇ।
ਜੀ ਜੀ। ਹੂੰ
ਕਾਂਗਰਸ ਨੇ ਬੜਾ ਲੰਮਾ ਸਮਾਂ ਰਾਜ ਕੀਤਾ, ਕਾਂਗਰਸ ਦੇ ਨੁਮਾਇੰਦੇ ਆਟੇ 'ਚ ਲੂਣ ਬਰਾਬਰ ਹੁੰਦੇ ਨੇ। ਇੱਥੇ ਕੌਣ ਜਾਂਦਾ? ਇੱਥੇ ਲੋਕਾਂ ਦੇ ਨੁਮਾਇੰਦੇ ਜਾਂਦੇ ਨੇ, ਇੱਥੇ ਪ੍ਰੋਫੈਸਰਾਂ ਦੇ ਨੁਮਾਇੰਦੇ ਜਾਂਦੇ ਨੇ, ਇੱਥੇ ਪ੍ਰਿੰਸੀਪਲਾਂ ਦੇ ਨੁਮਾਇੰਦੇ ਜਾਂਦੇ ਨੇ, ਇੱਥੇ ਵਿਦਿਆਰਥੀਆਂ ਦੇ ਲੀਡਰ ਜਾਂਦੇ ਨੇ।
ਜੀ। ਹੂੰ
ਸੋ ਇਹ ਜਿਹੜਾ ਅਖਾੜਾ ਹੈ ਨਾ, ਇਹ ਬੇਸਿਕਲੀ ਇੰਟੈਲੈਕਚੁਅਲ ਅਖਾੜਾ ਹੈ।
ਹੂੰ ਜੀ।
ਪੰਜਾਬ ਦੇ ਇਸ ਇਸ ਤਰ੍ਹਾਂ ਦੇ ਇੰਟੈਲੈਕਚੁਅਲ ਅਖਾੜੇ ਦਾ ਜਿਹੜਾ ਡਰ ਹੈ ਉਹ ਹਾਕਮਾਂ ਨੂੰ ਸਤਾਉਂਦਾ ਹੈ ਵੀ ਜਿਹੜੇ ਲੋਕ ਵੋਟਾਂ ਪਾ ਕੇ ਸਾਨੂੰ ਚੁਣਦੇ ਨੇ ਐਜ਼ ਏ ਪਾਰਲੀਮੈਂਟ ਦੇ ਲੀਡਰ, ਐਜ਼ ਏ ਵਿਧਾਨ ਸਭਾ ਦੇ, ਉਹ ਲੋਕ ਹੀ ਸਾਨੂੰ ਚਾਹੀਦੇ ਆ।
ਬਿਲਕੁਲ। ਜੀ।
ਆ ਜਿਹੜੇ ਇੰਟੈਲੈਕਚੁਅਲ ਲੋਕ ਵੋਟ ਪਾਉਂਦੇ ਨੇ ਨਾ, ਇਹਨਾਂ ਦੀ ਅਸੀਂ ਪਸੰਦ ਨਹੀਂ ਗੇ।
ਜੀ।
ਸੋ ਇਸ ਕਰਕੇ ਇਸ ਸੰਕਟ ਦੇ ਵਿੱਚੋਂ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੇ ਡੈਮੋਕ੍ਰੈਟਿਕ ਸੈਟਅਪ ਹੈ ਨਾ, ਇਹ ਸਾਨੂੰ ਸੂਟ ਨਹੀਂ ਕਰਦਾ।
ਜੀ।
ਵੈਸੇ ਵੀ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਦਸ ਬਾਰਾਂ ਸਾਲਾਂ ਤੋਂ ਇਹ ਇਹ ਕੁਹਾੜਾ ਤਿੱਖਾ ਹੋ ਗਿਆ। ਵੈਸੇ ਇਹ ਕਾਂਗਰਸ ਦੇ ਰਾਜ ਵਿੱਚ ਵੀ ਇਹ ਸ਼ਾਮਲ ਸੀ ਕਿ ਡੈਮੋਕ੍ਰੇਟ ਡੈਮੋਕ੍ਰੈਟਿਕ ਧਿਰਾਂ ਜਾਂ ਜਿਹੜੀਆਂ ਬਾਡੀਜ਼ ਜਮਹੂਰੀ ਤਰੀਕੇ ਨਾਲ ਕੰਮ ਕਰਦੀਆਂ ਨੇ, ਉਹਨਾਂ ਨੂੰ ਹੌਲੀ-ਹੌਲੀ ਖਤਮ ਕਰ ਦਿਓ।
ਜੀ। ਹੂੰ
ਜਿਵੇਂ ਸ਼ੁਰੂਆਤ ਵਿੱਚ ਭਾਜਪਾ ਨੇ ਆਪਣੇ ਰਾਜ ਵਿੱਚ ਬਹੁਤੇ ਬਿੱਲ ਜਿਹੜੇ ਐਜ਼ ਏ ਆਰਡੀਨੈਂਸ ਹੀ ਲਿਆਂਦੇ।
ਜੀ।
ਆਰਡੀਨੈਂਸ ਹੁੰਦਾ ਜਦੋਂ ਅਸੀਂ ਕਿਸੇ ਨੂੰ ਕੈਬਨਿਟ ਵਿੱਚ ਪਾਸ ਕਰਕੇ ਬਿੱਲ ਨੂੰ, ਖਰੜੇ ਨੂੰ ਤੇ ਕਾਨੂੰਨ ਬਣਾ ਦਿੰਨੇ ਆ ਤੇ ਬਾਅਦ ਚ ਉਹਦੀ ਪ੍ਰਵਾਨਗੀ ਲੈਂਦੇ ਆ।
ਜੀ।
ਪਰ ਇਹ ਤਰੀਕਾ ਐਮਰਜੈਂਸੀ ਲਈ ਤਾਂ ਠੀਕ ਹੈ, ਇਹ ਲੰਮੇ ਸਮੇਂ ਲਈ ਠੀਕ ਨਹੀਂ ਹੁੰਦਾ। ਸਾਨੂੰ ਹਰ ਉਹ ਉਹ ਖਰੜਾ ਜਿੱਤੇ ਵਿਚਾਰ ਹੋਣੀ ਚਾਹੀਦੀ ਹੈ, ਚਰਚਾ ਤੋਂ ਬਾਅਦ ਕਾਨੂੰਨ ਬਣਨਾ ਚਾਹੀਦਾ, ਇਹ ਪ੍ਰੋਸੀਜਰ ਲੈਣਾ ਚਾਹੀਦਾ।
ਹੂੰ
ਸਾਡੀਆਂ ਜਿਹੜੀਆਂ ਨਿਆਇਕ ਸੰਸਥਾਵਾਂ ਨੇ, ਜਿਵੇਂ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਉਹਦੇ ਜੱਜਾਂ ਦੀ ਨਿਰਪੱਖ ਨਿਯੁਕਤੀ ਦਾ ਪੈਟਰਨ ਬਦਲਿਆ ਜਾ ਰਿਹਾ ਹੈ।
ਜੀ।
ਤੁਸੀਂ ਦੇਖੋ ਕਿ ਮੁੱਖ ਚੋਣ ਕਮਿਸ਼ਨਰ ਜਾਂ ਸਹਾਇਕ ਚੋਣ ਕਮਿਸ਼ਨਰ ਜਿਹੜੇ ਨੇ, ਉਹਨਾਂ ਦੀ ਨਿਯੁਕਤੀ ਦਾ ਪੈਟਰਨ ਬਦਲਿਆ ਗਿਆ।
ਹੂੰ
ਸੋ ਇਹ ਜਿਹੜੀ ਡੈਮੋਕ੍ਰੇਟ ਡੈਮੋਕ੍ਰੈਟਿਕ ਸੈਟਅਪ ਹੈ ਨਾ, ਉਹ ਜਮਹੂਰੀ ਸੰਸਥਾਨ ਜਿਹੜੇ ਨੇ ਉਹ ਖੰਡਿਤ ਕੀਤੇ ਜਾ ਰਹੇ ਨੇ, ਉਹਨਾਂ ਦੇ ਖੰਡਿਤ ਕਰਨ ਦਾ ਹਾਕਮ ਧਿਰ ਨੂੰ ਫਾਇਦਾ ਹੁੰਦਾ ਹੈ।
ਜੀ ਜੀ। ਹੂੰ
ਸੋ ਮੈਂ ਤਾਂ ਇਹ ਸਮਝਦਾ ਵੀ ਇਹਦੇ ਜਿੱਤ ਦੇ ਫੌਰੀ ਤੌਰ ਤੇ ਭਾਵੇਂ ਇਦਾਂ ਨਹੀਂ ਲੱਗੇਗਾ ਕਿ ਤੁਹਾਨੂੰ ਕੁਝ ਰਾਹਤ ਮਿਲੀ, ਪਰ ਲੰਮੇ ਸਮੇਂ ਤੇ ਜਿਸ ਬੱਚੇ ਨੇ ਅਜੇ ਪੈਦਾ ਹੋਣਾ ਆ, ਉਸ ਬੱਚੇ ਨੇ ਵੀ ਇੱਥੇ ਪੜ੍ਹਨਾ ਆ, ਇਹ ਉਹਦਾ ਫਾਇਦਾ ਹੋਇਆ।
ਜੀ, ਬਿਲਕੁਲ।
ਇਹ ਸਾਡੀਆਂ ਆਉਣ ਵਾਲੀਆਂ ਨਸਲਾਂ, ਗਰੀਬ ਲੋਕਾਂ ਦੇ ਲਈ ਇਹ ਵਿਦਿਅਕ ਅਦਾਰਾ ਬੰਦ ਹੋਣੋਂ ਜਾਂ ਮਹਿੰਗਾ ਹੋਣੋਂ ਜਾਂ ਮੀਨਿੰਗਲੈਸ ਹੋਣੋਂ ਜਿਹੜਾ ਆ, ਉਹ ਬਚ ਗਿਆ।
ਜੀ, ਬਚ ਗਿਆ ਜੀ।
ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਵਿੱਚ ਹੀ ਇੱਕ ਕੰਸਟੀਚੁਐਂਟ ਕਾਲਜ ਹੈ ਜਿਹੜਾ ਇਸ ਤਰ੍ਹਾਂ ਦੀ ਪੜ੍ਹਾਈ ਪੜ੍ਹਾਉਣ ਲੱਗ ਪਿਆ, ਜਿਵੇਂ ਵਾਸਤੂ ਸ਼ਾਸਤਰ ਕੀ ਹੁੰਦਾ ਹੈ, ਠੀਕ ਹੈ, ਜਾਂ ਤੁਸੀਂ ਇਸ ਤਰ੍ਹਾਂ ਦੀ ਗੈਰ ਵਿਗਿਆਨਕ ਜਿਹੜੀ ਹੈ ਭਵਿੱਖਮੁਖੀ, ਕਿ ਅਸੀਂ ਭਵਿੱਖ ਦੱਸਦੇ ਹਾਂ, ਤੁਹਾਡੀ ਤੁਹਾਡਾ ਰਾਸ਼ੀ ਫਲ ਕੀ ਕਹਿੰਦਾ, ਇਹ ਗੱਲਾਂ ਪੜ੍ਹਾਉਣ ਲੱਗ ਪੈਣਗੇ ਜਦੋਂ ਯੂਨੀਵਰਸਿਟੀ ਦੇ ਵਿਦਿਅਕ ਅਦਾਰੇ, ਤਾਂ ਫਿਰ ਤੁਸੀਂ ਇਹ ਸਮਝ ਲਓ ਵੀ ਸਮਾਜ ਨੇ ਜਾਣਾ ਕਿੱਧਰ ਨੂੰ ਹੈ।
ਹੂੰ ਜੀ ਜੀ ਜੀ। ਹੂੰ ਜੀ। ਹੂੰ
ਸੋ ਸਮਾਜ ਨੂੰ ਸਹੀ ਲੀਹ ਤੇ ਲੈ ਕੇ ਜਾਣ ਲਈ, ਉਹਨੂੰ ਵਿਗਿਆਨਕ ਦ੍ਰਿਸ਼ਟੀਕੋਣ ਪ੍ਰਦਾਨ ਕਰਨ ਲਈ ਜਿਹੜੀ ਆਪਰੇਟਿੰਗ ਅਥਾਰਟੀ ਹੈ, ਉਹ ਸੈਨੇਟ ਹੈ।
ਜੀ। ਜੀ।
ਸੋ ਚਾਹੀਦਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਹੈ ਕਿ ਇਹ ਸਾਰੇ ਲੋਕ ਜਿਹੜੇ ਨੇ ਉਹ ਬਾਕੀ ਯੂਨੀਵਰਸਿਟੀਆਂ ਦੀ ਵੀ ਰਾਖੀ ਇਦਾਂ ਹੀ ਕਰਨ। ਪੰਜਾਬੀ ਯੂਨੀਵਰਸਿਟੀ ਵੀ ਖਤਰੇ 'ਚ ਹੈ, ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਖਤਰੇ 'ਚ ਹੈ, ਸੋ ਸਾਡੇ ਇਸ ਹਸਪਤਾਲ ਖਤਰੇ 'ਚ ਨੇ, ਸਾਡੇ ਸਰਕਾਰੀ ਸਕੂਲ ਖਤਰੇ 'ਚ ਨੇ।
ਬਿਲਕੁਲ। ਜੀ।
ਜੇ ਲੋਕ ਇਸ ਐਜੀਟੇਸ਼ਨ ਨੂੰ, ਜਿਹਦੇ ਵਿੱਚ ਵਿਦਿਆਰਥੀ ਬੈਠੇ ਨੇ ਨਾ, ਮਾਪੇ ਉਹਨਾਂ ਦੇ ਨਾਲ ਖੜੇ ਹੋਏ ਨੇ, ਜੇ ਇਸ ਪੈਟਰਨ ਨੂੰ ਲਾਗੂ ਕਰਨਗੇ ਤਾਂ ਹੀ ਤੁਹਾਡੇ ਸਕੂਲ ਬਚਣਗੇ।
ਹੂੰ ਜੀ ਜੀ। ਜੀ।
ਅੱਜ ਤੁਸੀਂ ਦੇਖ ਲਓ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਪਚੱਤਰ ਪਰਸੈਂਟ ਚ ਪ੍ਰਿੰਸੀਪਲ ਹੈ ਨਹੀਂ, ਹੈਡਮਾਸਟਰ ਹੈ ਨਹੀਂ, ਕਿਸੇ ਚ ਪੀਅਨ ਹੈ ਨਹੀਂ, ਕਿਸੇ ਚ ਮਾਲੀ ਹੈ ਨਹੀਂ।
ਹੂੰ ਜੀ। ਬਿਲਕੁਲ।
ਤੁਸੀਂ ਇਹ ਦੇਖੋ ਵੀ ਕਿਵੇਂ ਹਰੇ ਭਰੇ ਹੋ ਸਕਦੇ ਨੇ ਸਕੂਲ। ਸੋ ਇਹ ਤਾਂ ਹੀ ਹੋ ਸਕਦੇ ਨੇ ਕਿ ਸਟਾਫ ਪੂਰਾ ਹੋਏਗਾ, ਉਹ ਬੱਚਿਆਂ ਨੂੰ ਪੜ੍ਹਾਉਣਗੇ। ਅੱਜ ਦੋ ਤਰ੍ਹਾਂ ਦਾ ਇਹ ਪੰਜਾਬ ਜਿਹੜਾ, ਬਾਕੀ ਸਾਰਾ ਦੇਸ਼ ਵੀ ਬਣ ਚੁੱਕਾ ਹੈ।
ਜੀ।
ਇੱਕ ਬੰਨੇ ਵੱਡੀਆਂ ਬੱਸਾਂ ਦੇ ਵਿੱਚ ਬਹੁਤ ਸੂਟਡ ਬੂਟਡ ਬੱਚੇ ਜਿਹੜੇ ਨੇ ਉਹ ਬੈਠੇ ਆਪਣੇ ਘਰਾਂ ਤੋਂ ਸਕੂਲਾਂ ਨੂੰ ਜਾ ਰਹੇ ਨੇ, ਸੋਹਣੇ ਲੱਗਦੇ ਨੇ।
ਹੂੰ
ਦੂਸ ਇੱਕ ਬੰਨੇ ਉਹ ਨੇ ਜਿਹੜੇ ਨੰਗੇ ਪੈਰੀ ਨੇ ਤੇ ਉਹ ਉਸ ਸਕੂਲ 'ਚ ਜਾ ਰਹੇ ਨੇ ਜਿੱਥੇ ਘੰਟੀ ਮਾਰਨ ਲਈ ਪੀਅਨ ਨੀਗਾ, ਜਿੱਥੇ ਮਾਲੀ ਨੀਗਾ, ਜਿੱਥੇ ਗੇਟ ਕੀਪਰ ਨੀਗਾ, ਜਿੱਥੇ ਚੌਕੀਦਾਰ ਨੀਗਾ।
ਬਿਲਕੁਲ ਬਿਲਕੁਲ। ਹੂੰ ਜੀ।
ਆ ਜਿੱਥੇ ਇਹ ਪ੍ਰਿੰਸੀਪਲ ਹੈ ਨਹੀਂਗਾ, ਜਿੱਥੇ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਹੈ ਨਹੀਂਗਾ। ਸੋ ਉਸ ਸਿਸਟਮ ਦੀ ਲੜਾਈ ਉਸ ਸੂਟਡ ਬੂਟਡ ਬੱਚਿਆਂ ਵਾਲੇ ਸਕੂਲ ਦੇ ਨਾਲ ਹੈ। ਸੋ ਇਸ ਕਰਕੇ ਸਾਨੂੰ ਉਹਨਾਂ ਆਪਣੇ ਜਿਹੜੇ ਅਦਾਰੇ ਨੇ ਨਾ, ਉਹਨਾਂ ਦੀ ਰਾਖੀ ਕਰਨੀ ਚਾਹੀਦੀ ਹੈ।
ਜੀ।
ਤੇ ਇਸ ਜਿੱਤ ਦਾ ਜਿਹੜਾ ਸਹੀ ਸੁਨੇਹਾ ਹੈ ਨਾ, ਉਹ ਇਹੋ ਹੀ ਹੈ ਕਿ ਜੇ ਤੁਸੀਂ ਇਹ ਪੰਜਾਬ ਦੇ ਜਾਂ ਆਪਣੇ ਕੁਦਰਤੀ ਸੋਮੇ ਬਚਾਉਣੇ ਨੇ, ਪੰਜਾਬ ਦਾ ਐਨਵਾਇਰਮੈਂਟ ਬਚਾਉਣਾ ਹੈ, ਪੰਜਾਬ ਦੇ ਬੱਚਿਆਂ ਦਾ ਰੁਜ਼ਗਾਰ ਬਚਾਉਣਾ ਹੈ, ਤੇ ਤੁਹਾਨੂੰ ਘਰਾਂ ਚੋਂ ਨਿਕਲਣਾ ਪੈਣਾ।
ਹੂੰ ਹੂੰ ਬਿਲਕੁਲ
ਇਸ ਜਿੱਤ ਦੀ ਜੇਤੂ ਰੈਲੀ ਦਾ ਸੰਕੇਤ ਇਹ ਹੈ।
ਜੀ, ਬਿਲਕੁਲ ਸਰ। ਸੋ ਹੋਰ ਵੀ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।